ਈਸਵੀ ਨੂੰ ਉਦਾਸੀ ਸ਼ੁਰੂ ਕੀਤੀ ਪਹਿਲੀ, ਤੇ ਸਾਧ ਸੰਗਤ ਜੀ, ਪੰਦਰਾਂ ਸੌ ਤੀਹ ਤਾਈਂ।
ਸ਼ੇਰ ਸਿੰਘ ਸੰਘੇ ਖਾਲਸਾ, ਚਾਰ ਮਿੰਟ ਸੈਂਤੀ ਸਕਿੰਟ ਅਠਾਈ ਪੁਆਇੰਟ ਇਹਨਾਂ ਦੀ ਸੀ, ਪਹਿਲੇ ਨੰਬਰ ਤੇ ਆਏ ਆ। ਉਹਨਾਂ ਨੂੰ ਸਵਰਗਵਾਸੀ ਸਰਦਾਰ ਹਰਭਜਨ ਸਿੰਘ ਦੇ ਪੋਤਰੇ ਹਰਨੂਪ ਸਿੰਘ, ਗੁਰਪ੍ਰੀਤ ਸਿੰਘ ਸਨ ਹਰਵਿੰਦਰ ਸਿੰਘ ਹੈਪੀ ਪੰਡਾਲ ਬੂਟਾ ਵੱਲੋਂ, ਪੰਡਾਲ ਹਿੰਮਤ ਵੱਲੋਂ ਇੱਕ ਮੋਟਰਸਾਈਕਲ, ਇੱਕ ਸ਼ੀਲਡ। ਹੈਪੀ ਨੂੰ ਬੇਨਤੀ, ਉਹ ਵੀ ਆ ਜਾਓ ਯਾਰ, ਪ੍ਰਧਾਨ ਆ ਜਾਓ। ਆਓ ਜੀ, ਪਹਿਲੇ ਨੰਬਰ ਤੇ ਕੇਹਰ ਸਿੰਘ ਸੰਘੇ ਖਾਲਸਾ। ਸੋਢੀ ਰਸੂਲਪੁਰ, ਹਿੰਦੀ ਸੁੰਨੜ, ਇਹਨਾਂ ਦਾ ਪਹਿਲਾ ਨਾਮ ਬਣਿਆ ਆ। ਪਰਚੀ ਕੇਹਰ ਸਿੰਘ ਸੰਘੇ ਖਾਲਸਾ ਦੇ ਨਾਂ ਤੇ ਸੀ। ਉਹਨਾਂ ਨੂੰ ਆ ਕੇ ਬੇਨਤੀ ਆ ਵੀ ਆਣ ਕੇ ਮੋਟਰਸਾਈਕਲ ਦੀ ਚਾਬੀ ਫੜੋ ਮਾਤਾ ਪਾਸੋਂ ਤੇ ਨਾਲੇ ਸ਼ੀਲਡ। ਆ ਜਾਓ। ਇੱਕ ਬੀਬਾ ਕੇ ਦਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਜਾ ਨਾਮ ਦੀਪਾ ਮਵਾਈ, ਚਾਰ ਮਿੰਟ ਇਕਤਾਲੀ ਸਕਿੰਟ ਬਾਈ ਪੁਆਇੰਟ, ਇਹ ਇਕੱਤੀ ਹਜ਼ਾਰ ਰੁਪਏ ਦਾ ਨਾਮ ਦੂਜਾ ਆ। ਇਹ ਸੁਖਦੀਪ ਸਿੰਘ ਸਨ ਸਤਨਾਮ ਸਿੰਘ ਜੀ ਲੰਬੜਦਾਰ ਭੰਡਾਲ ਬੂਟਾ ਵਾਲਾ ਵੱਲੋਂ ਦਿੱਤਾ ਗਿਆ। ਇਹਨਾਂ ਦੇ ਧੰਨਵਾਦੀ ਆ। ਸਤਨਾਮ ਸਿੰਘ ਜੀ ਲੰਬੜਦਾਰ, ਉਹ ਵੀ ਆ ਜਾਓ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਤੀਜਾ ਨਾਮ ਕੁਲਵਿੰਦਰ ਸਿੰਘ ਕਿੰਨਾ ਤਲਵਣ, ਇਹਨਾਂ ਨੇ ਚਾਰ ਮਿੰਟ ਇਕਤਾਲੀ ਸਕਿੰਟ ਤੇਈ ਪੁਆਇੰਟ, ਇਹਨਾਂ ਨੂੰ ਇੱਕੀ ਹਜ਼ਾਰ ਰੁਪਈਆ ਇਨਾਮ ਦਿੱਤਾ ਗਿਆ ਆ, ਇੱਕ ਸ਼ੀਲਡ ਨਾਲ ਕੇ ਇੱਕ ਪੀਪਾ ਕੇ ਦਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਚੌਥਾ ਸੋਨੂ ਯੂਕੇ ਬੋਰਾ ਵਾਲੀ, ਚਾਰ ਬਤਾਲੀ, ਚਾਰ ਮਿੰਟ ਬਤਾਲੀ ਸਕਿੰਟ ਅਠਾਸੀ ਪੁਆਇੰਟ, ਇਹਨਾਂ ਨੂੰ ਪੰਦਰਾਂ ਹਜ਼ਾਰ ਰੁਪਈਆ ਦਿੱਤਾ ਗਿਆ ਆ, ਇਹ ਵੀ ਆ ਕੇ ਲੈ ਲਓ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਪੰਜਵਾਂ ਨਾਮ ਮੱਖਣ ਸਿੰਘ ਅਕਾਲਗੜ੍ਹ, ਮੱਖਣ ਮੱਖਣ ਸਿੰਘ ਅਕਾਲਗੜ੍ਹ, ਚਾਰ ਤਰਤਾਲੀ ਚੁਤਾਲੀ, ਇਹਨਾਂ ਨੂੰ ਗਿਆਰਾਂ ਹਜ਼ਾਰ ਰੁਪਈਆ ਕੁਲਦੀਪ ਸਿੰਘ ਯੂਕੇ ਸਨ ਆਫ ਗਿਆਨੀ ਸੰਤੋਖ ਸਿੰਘ ਦੇ ਪਰਿਵਾਰ ਵੱਲੋਂ ਦਿੱਤਾ ਗਿਆ ਆ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਛੇਵਾਂ ਨਾਮ ਸੋਢੀ ਰਸੂਲਪੁਰ, ਚਾਰ ਪੁਆਇੰਟ ਚਾਰ ਮਿੰਟ ਤਰਤਾਲੀ ਸਕਿੰਟ ਉਣਹੱਤਰ ਪੁਆਇੰਟ, ਪੱਚੀ ਸੌ ਰੁਪਈਆ ਇਹਨਾਂ ਨੂੰ ਵੀ ਦਿੱਤਾ ਜਾਂਦਾ ਹੈ। ਇੱਕ ਸਕਿੰਟ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੱਤਵਾਂ ਨਾਮ ਸੁਖਵਿੰਦਰ ਸਿੰਘ ਕਾਹਨਾ ਟੇਸੀਆਂ, ਚਾਰ ਮਿੰਟ ਚੁਤਾਲੀ ਸਕਿੰਟ ਚੁਰਾਸੀ ਪੁਆਇੰਟ, ਪੱਚੀ ਸੌ ਰੁਪਈਆ ਇਹਨਾਂ ਨੂੰ ਵੀ ਦਿੱਤਾ ਜਾਂਦਾ ਨਾਲ ਸ਼ੀਲਡ। ਅੱਠਵਾਂ ਨਾਮ ਅਮਰੀਕ ਸਿੰਘ ਆਤੀ, ਚਾਰ ਮਿੰਟ ਛਿਆਲੀ ਸਕਿੰਟ ਪੈਂਹਠ ਪੁਆਇੰਟ, ਪੱਚੀ ਸੌ ਰੁਪਏ ਦੀ ਸੇਵਾ ਇਹਨਾਂ ਨੂੰ ਵੀ ਦਿੱਤੀ ਗਈ ਆ। ਨੌਵਾਂ ਨਾਮ ਅਮਨ ਗਿੱਲਾ, ਚਾਰ ਸੰਤਾਲੀ ਇਕੱਤੀ ਪੁਆਇੰਟ, ਪੱਚੀ ਸੌ ਰੁਪਈਆ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਦਸਵਾਂ ਨਾਮ ਸੁਰਜੀਤ ਸਿੰਘ ਸਾਲਪੁਰ, ਚਾਰ ਸੰਤਾਲੀ, ਚਾਰ ਮਿੰਟ ਸੰਤਾਲੀ ਸਕਿੰਟ ਉਣਾਹਠ ਪੁਆਇੰਟ, ਪੱਚੀ ਸੌ ਰੁਪਈਆ ਸੇਵਾ ਕੀਤੀ ਗਈ, ਇਹਨਾਂ ਦੇ ਬਹੁਤ ਧੰਨਵਾਦੀ ਆ ਜੀ। ਹੁਣ ਸਭ ਤੋਂ ਪਹਿਲਾਂ ਸਰ- ਸਵਰਗਵਾਸੀ ਸਰਦਾਰ ਹਰਭਜਨ ਸਿੰਘ, ਉਹਨਾਂ ਦੇ ਪੋਤਰੇ ਹਰਰੂਪ ਸਿੰਘ, ਗੁਰਪ੍ਰੀਤ ਸਿੰਘ ਸਨ ਹਰਵਿੰਦਰ ਸਿੰਘ ਹੈਪੀ, ਉਹਨਾਂ ਨੂੰ ਬੇਨਤੀ ਆ ਕੇ ਵਿਸ਼ੇਸ਼ ਸਨਮਾਨ ਲਓ ਵੱਡੀ ਦੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋਢੀ ਰਸੂਲਪੁਰ, ਉਹਨੂੰ ਬੇਨਤੀ ਆ ਆ ਸੋਢੀ ਰਸੂਲਪੁਰ, ਉਹਨੂੰ ਸਪੈਸ਼ਲ ਇਨਾਮ ਹਕਾਈ ਦਾ ਦੇਣਾ, ਉਹ ਆ ਕੇ ਆਪਣਾ ਲੈ ਲਓ ਜੀ। ਹੁਣ ਬੇਨਤੀ ਕਰਦੇ ਆ, ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਸੇਵਾ ਭੇਜੀ ਆ, ਉਹਨਾਂ ਨੂੰ ਵੀ ਆਪਾਂ ਵਿਸ਼ੇਸ਼ ਸਨਮਾਨ ਦੇਣੇ ਆ। ਸੁਖਦੀਪ ਸਿੰਘ ਸਨ ਆਫ ਸਤਨਾਮ ਸਿੰਘ ਲੰਬੜਦਾਰ ਭੰਡਾਲ ਬੂਟਾ ਤੋਂ ਇਕੱਤੀ ਹਜ਼ਾਰ ਰੁਪਏ ਦੀ ਸੇਵਾ ਕੀਤੀ ਆ, ਦੂਜਾ ਇਨਾਮ ਦਿੱਤਾ ਇਹਨਾਂ ਵੱਲੋਂ, ਉਹ ਵੀ ਆਣ ਕੇ ਆਪਣਾ ਵਿਸ਼ੇਸ਼ ਸਨਮਾਨ ਲੈ ਲਓ ਜੀ। ਸੁਖਦੀਪ ਸਿੰਘ ਸਨ ਆਫ ਸਤਨਾਮ ਸਿੰਘ ਲੰਬੜਦਾਰ ਭੰਡਾਲ ਬੂਟਾ ਵਾਲੇ। ਤਰਨਦੀਪ ਸਿੰਘ ਛੋਟੀ ਚੱਕ, ਨਹੀਂ ਨਹੀਂ ਛੋਟੀ ਚੱਕ ਦੂਜਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਤਰਨਦੀਪ ਸਿੰਘ ਸਨ ਆਫ ਗੁਰਨਾਮ ਸਿੰਘ ਲੰਬੜਦਾਰ ਭੰਡਾਲ ਬੂਟਾ ਤੋਂ ਇੱਕੀ ਸੌ ਰੁਪਈਆ, ਉਹਨਾਂ ਨੂੰ ਵੀ ਵਿਸ਼ੇਸ਼ ਸਨਮਾਨ ਦੇਣਾ ਜੀ। ਉਹਨਾਂ ਤੋਂ ਬਾਅਦ ਕੁਲਦੀਪ ਸਿੰਘ ਯੂਕੇ ਸਨ ਆਫ ਗਿਆਨੀ ਸੰਤੋਖ ਸਿੰਘ ਭੰਡਾਲ ਬੂਟਾ, ਉਹਨਾਂ ਨੂੰ ਵਿਸ਼ੇਸ਼ ਸਨਮਾਨ ਦਿੱਤਾ ਜਾਣਾ ਆ, ਉਹ ਵੀ ਆ ਕੇ ਆਪਣਾ ਵਿਸ਼ੇਸ਼ ਸਨਮਾਨ ਲੈ ਲਓ। ਗਿਆਰਾਂ ਹਜ਼ਾਰ ਰੁਪਈਆ ਪੰਜਵੇਂ ਇਨਾਮ ਲਈ ਦਿੱਤਾ ਸੀ, ਭੇਜਿਆ ਇਹਨਾਂ ਨੂੰ, ਬਹੁਤ ਧੰਨਵਾਦੀ ਆ ਜੀ। ਤੇਜਾ ਸਿੰਘ ਪੱਦੀ ਵਾਲੇ, ਉਹਨਾਂ ਦੇ ਸਵਰਗਵਾਸੀ ਸਰਦਾਰ ਤੇਜਾ ਸਿੰਘ ਪੱਦੀ ਵਾਲੇ ਪਰਿਵਾਰ ਵੱਲੋਂ ਪੰਜ ਹਜ਼ਾਰ ਰੁਪਈਆ ਬਲਦਾਂ ਲਈ ਸੇਵਾ ਭੇਜੀ ਗਈ ਸੀ, ਉਹ ਵੀ ਆਣ ਕੇ ਆਪਣਾ ਵਿਸ਼ੇਸ਼ ਸਨਮਾਨ ਲੈ ਲਓ। ਅਮਰਜੀਤ ਸਿੰਘ ਸਨ ਆਫ ਫਕੀਰ ਸਿੰਘ ਭੰਡਾਲ ਬੂਟਾ ਤੋਂ ਪੰਜ ਸੌ ਰੁਪਈਆ, ਉਹ ਵੀ ਆ ਕੇ ਆਪਣਾ ਵਿਸ਼ੇਸ਼ ਸਨਮਾਨ ਲੈ ਲਓ। ਬਲਵੀਰ ਸਿੰਘ ਸਨ ਆਫ ਮਹਿੰਦਰ ਸਿੰਘ ਖਾਂਬਾ ਭੰਡਾਲ ਬੂਟਾ ਤੋਂ ਪੰਜ ਹਜ਼ਾਰ ਇਕਵੰਜਾ ਸੌ ਰੁਪਈਏ ਦੀ ਸੇਵਾ ਕੀਤੀ, ਉਹ ਵੀ ਆ ਕੇ ਆਪਣਾ ਵਿਸ਼ੇਸ਼ ਸਨਮਾਨ ਲੈ ਲਓ। ਸਵਰਗਵਾਸੀ ਜੈਰਾਮ ਜੀ ਦੇ ਪਰਿਵਾਰ ਵੱਲੋਂ ਇੱਕ ਹਜ਼ਾਰ ਰੁਪਈਆ ਸੇਵਾ ਕੀਤੀ, ਉਹ ਵੀ ਆ ਕੇ ਆਪਣਾ ਵਿਸ਼ੇਸ਼ ਸਨਮਾਨ ਲੈ ਲਓ ਜੀ।
ਬਿੰਦਰ ਸਰਪੰਚ ਭੰਡਾਲ ਬੂਟਾ ਤੋਂ ਇਕੱਤੀ ਸੌ ਰੁਪਈਆ ਸੇਵਾ ਕੀਤੀ ਆ, ਉਹ ਵੀ ਆ ਕੇ ਆਪਣਾ ਵਿਸ਼ੇਸ਼ ਸਨਮਾਨ ਲੈ ਲਓ ਜੀ। ਸਰਬਜੀਤ ਸਿੰਘ ਸਾਨਾ ਸੁੱਚਾ ਸਿੰਘ ਭੰਡਾਲ ਹਿੰਮਤ ਤੋਂ ਦੋ ਹਜ਼ਾਰ ਰੁਪਈਆ ਸੇਵਾ ਭੇਜੀ, ਉਹ ਵੀ ਲੈ ਲਓ ਆਪਣਾ ਵਿਸ਼ੇਸ਼ ਸਨਮਾਨ। ਬਹਾਦਰ ਸਿੰਘ ਸਾਨਾ ਮਹਿੰਦਰ ਸਿੰਘ ਖਾਂਬਾ ਭੰਡਾਲ ਬੂਟਾ ਤੋਂ ਇੱਕੀ ਸੌ ਰੁਪਈਆ ਸੇਵਾ ਭੇਜੀ, ਉਹ ਵੀ ਆਪਣਾ ਸਨਮਾਨ ਲੈ ਲਓ ਜੀ। ਮਹਿੰਦਰਪਾਲ ਜੀ ਸੌ ਰੁਪਈਆ ਸੇਵਾ ਭੇਜੀ, ਬਹੁਤ ਧੰਨਵਾਦੀ ਹਾਂ ਜੀ। ਸਤਨਾਮ ਸਿੰਘ ਸਾਨਵ ਜਸਵੀਰ ਸਿੰਘ ਭੰਡਾਲ ਹਿੰਮਤ ਤੋਂ ਗਿਆਰਾਂ ਸੌ ਰੁਪਈਆ ਸੇਵਾ ਭੇਜੀ ਆ, ਉਹ ਵੀ ਆ ਕੇ ਆਪਣਾ ਸਨਮਾਨ ਲੈ ਲਓ ਜੀ। ਮਹੰਤ ਜਸਵਿੰਦਰ ਦਾਸ ਕਮਲਪ੍ਰੀਤ ਸਾਹਿਬ ਦਾ ਸਿੰਘ ਸਾਨੂੰ ਸਵਰਗਵਾਸੀ ਮਹੰਤ ਅਮਰਜੀਤ ਦਾਸ ਜੀ ਦੇ ਪਰਿਵਾਰ ਵੱਲੋਂ ਪੰਜ ਹਜ਼ਾਰ ਰੁਪਈਆ ਸੇਵਾ ਭੇਜੀ ਗਈ ਆ, ਉਹ ਵੀ ਸਨਮਾਨ ਲੈ ਲਓ। ਮੰਗਾ ਸੋਧਰਾ ਉਹਨੂੰ ਵੀ ਬੇਨਤੀ ਆ ਕੇ ਆਪਣਾ ਸਨਮਾਨ ਲਓ। ਮਨਜੀਤ ਸਿੰਘ ਸਾਨਾ ਬਾਬਾ ਸਿੰਘ ਭੰਡਾਲ ਬੂਟਾ ਤੋਂ ਇਕਵੰਜਾ ਸੌ ਰੁਪਈਆ ਸੇਵਾ ਭੇਜੀ, ਉਹ ਵੀ ਆਪਣਾ ਸਨਮਾਨ ਲੈ ਲਓ ਜੀ। ਸੁਲੱਖਣ ਸਿੰਘ ਸਾਨੋ ਸੋਢੀ ਸਿੰਘ ਖਾਂਬਾ ਭੰਡਾਲ ਬੂਟਾ ਤੋਂ ਗਿਆਰਾਂ ਸੌ ਰੁਪਈਆ ਸੇਵਾ ਭੇਜੀ, ਉਹ ਵੀ ਆਪਣਾ ਸਨਮਾਨ ਲੈ ਲਓ। ਪਵਿੱਤਰ ਸਿੰਘ ਸਾਨੋ ਲਸ਼ਕਰ ਸਿੰਘ ਭੰਡਾਲ ਹਿੰਮਤ ਤੋਂ ਗਿਆਰਾਂ ਸੌ ਰੁਪਈਆ ਸੇਵਾ ਭੇਜੀ ਆ, ਉਹ ਵੀ ਆਪਣਾ ਸਨਮਾਨ ਲੈ ਲਓ ਜੀ। ਪਾਲ ਸਿੰਘ ਸਾਨੋ ਰਾਮਚੰਦ ਦੇ ਭੰਡਾਲ ਬੂਟਾ ਤੋਂ ਗਿਆਰਾਂ ਸੌ ਰੁਪਈਆ ਸੇਵਾ ਭੇਜੀ ਆ, ਉਹ ਵੀ ਆਪਣਾ ਸਨਮਾਨ ਲਓ। ਸਵਰਗਵਾਸੀ ਸਰਦਾਰ ਬਾਬਾ ਸਿੰਘ ਸਾਨੋ ਮਾਲਾ ਸਿੰਘ ਦੇ ਪਰਿਵਾਰ ਵੱਲੋਂ ਗਿਆਰਾਂ ਸੌ ਰੁਪਈਆ ਸੇਵਾ ਭੇਜੀ, ਉਹ ਵੀ ਸਨਮਾਨ ਲੈ ਲਓ। ਕਿਰਨਦੀਪ ਸਿੰਘ ਕੰਗ ਸਾਨੋ ਮਹਿੰਦਰ ਸਿੰਘ ਕੰਗ ਭੰਡਾਲ ਬੂਟਾ ਵਾਲੇ ਗਿਆਰਾਂ ਹਜ਼ਾਰ ਰੁਪਈਆ ਸੇਵਾ ਭੇਜੀ ਆ, ਬਪੌਦਾ ਦੇ ਫੰਡ ਜੋ ਵੀ ਆ ਕੇ ਆਪਣਾ ਸਨਮਾਨ ਲੈ ਲਓ ਜੀ।
ਚੱਲ ਰਿਹਾ ਆ। ਤੇ ਬਾਅਦ ਵਿੱਚ।